ਅੱਜ ਮੈਂ ਇੱਕ ਸਲਾਹ ਦੇ ਰਿਹਾ ਜੇ ਲੋੜ ਪਈ ਤਾਂ ਕਾਨੂੰਨ ਵੀ ਬਣਾ ਸਕਦੇ ਆ ਬਿਜਲੀ ਫ੍ਰੀ ਹੈ ਜੀ ਪੰਜਾਬ ਚ ਟਿਊਬਵੱਲਾਂ ਵਾਲੀ ਬਿਜਲੀ ਫ੍ਰੀ ਹੈ ਖੇਤੀ ਵਾਲੀ ਤੇ ਅੱਜ ਮੈਂ ਸਲਾਹ ਦੇ ਰਿਹਾ ਕਿਸਾਨਾਂ ਨੂੰ ਕਿ ਜਿਹਨੂੰ ਜਿਹਨੂੰ ਬਿਜਲੀ ਫ੍ਰੀ ਮਿਲਦੀ ਹੈ ਮੋਟਰ ਫ੍ਰੀ ਚੱਲਦੀ ਹੈ ਘੱਟੋ ਘੱਟ ਉਸ ਟਿਊਬਵੱਲ ਦੇ ਆਲੇ-ਦੁਆਲੇ ਘੱਟੋ ਘੱਟ 4 ਦਰਖਤ ਜ਼ਰੂਰ ਲਾਵੇ ਬੱਦ ਲਾਉਣੇ ਤਾਂ ਬਾਲੀ ਸ਼ਾਬਸ਼ ਹੈ ਹਜੇ ਤਾਂ ਹੈ ਸਲਾਹ ਹੈ ਜੇ ਲੋੜ ਪਈ ਤਾਂ ਕਾਨੂੰਨ ਵੀ ਬਣਾਉਣਾ ਪੈ ਸਕਦਾ ਕਿਉਂਕਿ ਆਕਸੀਜਨ ਚਾਹੀਦੀ ਹੈ ਫਿਰ ਇਹ ਨਾ ਹੋਵੇ ਨਾ ਕਿ ਆਕਸੀਜਨ ਵਾਸਤੇ ਵੀ ਧਰਨੇ ਦੇਣੇ ਪੈਣ ਕਈ ਭਵੰਤਮਾਨ ਸਾਨੂੰ ਹੁਣ ਸਾਹ ਲੈਣ ਵਾਸਤੇ ਆਕਸੀਜਨ ਦੇ ਦੇਵੇ ਜਿੱਥੋਂ ਮਰਜ਼ੀ ਦੇਵੇ ਅਸੀਂ ਕੀ ਕਰੀਏ ਪਰਾਲੀ ਨੂੰ ਅੱਗ ਲਾਉਣ ਤੋਂ ਆਪਾਂ ਨਹੀਂ ਡਰਦੇ ਬਲਕੇ ਜਿਹੜਾ ਕੋਈ ਅਫਸਰ ਸਮਝਾਉਣ ਜਾਂਦਾ ਨਾ ਲਾਓ ਉਹਨੂੰ ਕਹਿੰਦੇ ਆ ਡੱਬੀ ਫੜਾ ਕੇ ਦਿੱਲੀ ਤੂੰ ਲਾ ਸੁਆ ਮਤਲਬ ਆਪਣੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ ਕੋਈ ਹਾਂ ਸਰਕਾਰਾਂ ਵੱਲੋਂ ਜਿੰਨਾ ਹੁੰਦਾ ਕਰਦੇ ਆ ਘੱਟੋ ਘੱਟ ਕੋਸ਼ਿਸ਼ ਕਰਦੇ ਆ ਇਸ ਵਾਰ ਮੇਰੀ ਗੱਲ ਮੰਨ ਕੇ 44% ਲੋਕਾਂ ਨੇ ਸਿੱਧੀ ਵਜਾਈ ਜਿਹੜੀ ਚੋਣੇ ਦੀ ਸਿੱਧੀ ਵਜਾਈ ਹੈ 44% ਰਕਬਾ ਵੱਧ ਗਿਆ ਉਹਦੇ ਵਿੱਚ ਤਾਂ ਕਿ ਪਾਣੀ ਘਟੇ ਤੇ ਮੈਂ ਕੋਸ਼ਿਸ਼ ਇਹ ਕਰ ਰਿਹਾ ਮੇਰੇ ਨਾਲ ਮੇਰੇ ਅਫਸਰ ਬੈਠੇ ਕ੍ਰਿਸ਼ਨ ਕੁਮਾਰ ਜੀ ਦਿਨ ਰਾਤ ਸਾਡੀ ਕੋਸ਼ਿਸ਼ ਹੁੰਦੀ ਹੈ ਕਿਹੜੀ ਨਹਿਰ ਕਿੱਥੋਂ ਕਿਹੜਾ ਸੂਆ ਕਿਹੜਾ ਰਜਵਾਹਾ ਕਿਹੜੀ ਕੱਸੀ ਕਿਧਰੋਂ ਕੱਢਣੀ ਹੈ ਕਿੱਥੇ ਪਾਈਪਾਂ ਪਾਉਣੀਆਂ ਨੇ ਅੱਜ ਜਦੋਂ 16 ਮਾਰਚ ਨੂੰ ਸ਼ਹੀਦ ਆਜ਼ਮ ਦੇ ਪਵਿੱਤਰ ਪਿੰਡ ਖਟਕੜਕਲਾਂ ਦੇ ਵਿੱਚ ਸੌ ਚੁੱਕੀ ਸੀ ਉਦੋਂ 21% ਪਾਣੀ ਪੱਤਰਕਾਰ ਸਾਹਿਬ ਬੈਠੇ ਨੇ ਨੋਟ ਕਰ ਲਿਓ 16 ਮਾਰਚ ਨੂੰ ਜਦੋਂ ਟੇਕਓਵਰ ਕੀਤਾ ਲੋਕਾਂ ਦੀ ਸਰਕਾਰ ਬਣੀ 21% ਪਾਣੀ ਯੂਜ਼ ਕਰ ਰਹੀ ਸੀ 21% ਪਾਣੀ ਇਸਤੇਮਾਲ ਕਰ ਰਿਆ ਸੀ ਪੰਜਾਬ ਆਪਣੀਆਂ ਨਹਿਰਾਂ ਦਾ ਮੈਂ ਅਫਸਰਾਂ ਦੀਆਂ ਮੀਟਿੰਗਾਂ ਬੁਲਾਈਆਂ ਮੈਂ ਕਿਹਾ ਵੀ ਜਿਹੜੀ ਸਾਡੇ ਪਿੰਡ ਕੱਸੀ ਹੁੰਦੀ ਸੀ ਅੱਜ ਤੋਂ 30 ਸਾਲ ਪਹਿਲਾਂ 40 ਸਾਲ ਪਹਿਲਾਂ ਚਲੋ ਜਦੋਂ ਅਸੀਂ 6-6 7-7 ਸਾਲ ਦੇ ਹੁੰਦੇ ਸੀ 8-8 ਸਾਲ ਦੇ 10-10 ਸਾਲ ਦੇ ਹੁੰਦੇ ਸੀ ਉਦੋਂ ਅਸੀਂ ਉਸ ਕੱਸੀ 'ਚ ਨਹਾਉਂਦੇ ਹੁੰਦੇ ਸੀ ਤੇ ਸਾਡੀਆਂ ਮਾਵਾਂ ਚਾਚੀਆਂ ਤਾਈਆਂ ਉਹ ਥਾਪੀ ਨਾਲ ਉੱਥੇ ਕੱਪੜੇ ਧੋਂਦੀਆਂ ਆਉਂਦੀਆਂ ਸੀ ਮੈਂ ਕਿਹਾ ਮੇਰੇ ਪਿੰਡ ਵਾਲੀ ਕੱਸੀ ਲੱਭ ਕੇ ਦਿਖਾਓ ਕਿੱਧਰ ਗਈ ਇੱਕ ਕੱਸੀ ਲੱਭੀ ਉਹ ਕਹਿੰਦੇ ਜੀ ਉਹ ਤਾਂ ਬਾਹਲੀ ਲੋਕਾਂ ਨੇ ਬਾਹਲੀ ਅਗਿਆ ਕੋਈ ਗੱਲ ਨਹੀਂ ਲੋਕਾਂ ਨਾਲ ਵੀ ਗੱਲ ਕਰ ਲੈਨੇ ਆ ਉੱਪਰੋਂ ਬਾਲੋ ਕੋਈ ਪ੍ਰੋਬਲਮ ਨਹੀਂ ਥੱਲੋਂ ਦੀ ਪਾਪ ਪਾ ਲੈਣ ਦੇ ਬਸ ਪਾਈਪ ਪਾਏ ਟੇਲਾਂ ਤੱਕ ਪਾਣੀ ਪਹਚਾਇਆ ਤੁਸੀਂ ਰੋਜ਼ ਵੀਡੀਓ ਦੇਖਦੇ ਹੋਵਾਂਗੇ ਅੱਜ 72% ਤੋਂ ਉੱਪਰ ਆਪਾਂ ਪਹੁੰਚ ਗਏ 21 ਦੀ ਥਾਂ ਤੇ 72% ਆਪਣਾ ਨਹਿਰਾਂ ਦਾ ਪਾਣੀ ਖੇਤਾਂ 'ਚ ਜਾਣ ਲੱਗ ਗਿਆ ਹਜੇ ਹੋਰ ਕਰਨਾ ਹੈ ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਆ ਜੋਦੇ ਵਿੱਚ ਮਿੰਨਲਸ ਨੇ ਨਾਲ ਪਜਾਉ ਮਿੱਟੀ ਵੀ ਆਉਂਦੀ ਹੈ ਤੇ 5-7 ਮਿੰਟਾਂ ਚ ਇੱਕ ਕਿੱਲਾ ਭਰ ਦਿੰਦਾ ਉਹ ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ ਟਿਊਬਲ ਬੰਦ ਕਰਾਂਗੇ ਬਿਜਲੀ ਤਾਂ ਬਚਣੀ ਬਚਣੀ ਹੈ ਥੱਲੋਂ ਪਾਣੀ ਬਚਣਾ ਥੱਲੋਂ ਪਾਣੀ ਜਿਹੜਾ 600 ਫੁੱਟ ਤੇ ਚਲਾ ਗਿਆ ਆ ਥੋੜੀ ਕਿਨਾਰ ਕੱਢੀ ਇੱਥੋਂ ਦੀ 11000 ਤੋਂ ਬਾਅਦ ਏਕੜ ਜਿਹੜਾ ਉਹਦੇ ਨਾਲ ਪਾਣੀ ਮਿਲੂਗਾ ਜਿਹੜਾ ਇੱਥੋਂ ਕਿਹੜੀ ਨਹਿਰ ਕਿਹੜੀ ਕੰਢੀ ਕਨਾਲ ਕੰਢੀ ਕਨਾਲ 11000 ਏਕੜ ਕੰਢੀ ਕਨਾਲ ਦੇ ਨਾਲ ਫਾਇਦਾ ਮਿਲੂਗਾ ਨਾਲ ਇਹ ਵੀ ਹੈ ਕਿ ਅਸੀਂ ਜਗ੍ਹਾ ਜਗ੍ਹਾ ਤੋਂ ਕੱਚੀ ਵੀ ਛੱਡੀ ਹੋਈ ਹੈ ਫਿਰ ਕਿਤੋਂ ਪੱਕੀ ਫਿਰ ਕੱਚੀ ਤਾਂ ਕਿ ਪਾਣੀ ਥੱਲੇ ਵੀ ਜਾਵੇ ਮੇਰੇ ਕੋਲ ਡਿਪਟੀ ਸਪੀਕਰ ਸਾਹਿਬ ਆਏ ਸੀ ਕਿ ਲੈ ਕੇ ਮਸਲਾ ਤੇ ਇੱਕ ਧਾਰਕਲਾਂ ਦੇ ਵਿੱਚ 206 ਮੈਗਾਵਾਟ ਦਾ ਡੈਮ ਬਣਾ ਰਹੇ ਹਾਂ ਰਾਵੀ ਦਰਿਆ ਦਾ ਪਾਣੀ ਰੁਕਿਆ ਜਿਹੜਾ ਚਮਰੌੜ ਤੋਂ ਆਉਂਦਾ ਹੈ ਉੱਪਰੋਂ ਮਾਦੋਪੁਰ ਨੂੰ ਜਾਂਦਾ ਅੱਗੇ ਜਾ ਕੇ ਉੱਜ ਉੱਜ ਚਲਾ ਜਾਂਦਾ ਉੱਜ ਚੋਂ ਪਾਕਿਸਤਾਨ ਚਲੇ ਜਾਂਦਾ ਜਿੰਨਾ ਕ ਆਪਣੇ ਚਰਾਵੀ ਆਉਂਦੀ ਹੈ ਅਸੀਂ ਰੋਕਿਆ ਪਾਣੀ 206 ਮੈਗਾਵਾਟ ਦਾ ਇੱਕ ਡੈਮ ਬਣੂਗਾ ਅਕਤੂਬਰ ਚ ਧਾਰਨ ਕਰਾਂਗੇ ਉਹਦੇ ਨਾਲ ਕਿਉਂਕਿ ਪਾਣੀ ਜਦੋਂ ਆਊਗਾ ਜਿਹੜੀ ਦੁਆਬ ਬਿਸਤ ਹੈ ਦੁਆਬ ਵਸਤ ਨਹਿਰ ਹੈ ਉਹ 24 ਘੰਟੇ 12 ਮਹੀਨੇ 30 ਦਿਨ ਚੱਲੂਗੀ ਦੁਆਬ ਵਿਚੋਂ ਪਾਣੀ ਖਤਮ ਨਹੀਂ ਹੋਊਗਾ ਤੇ ਉਧਰ 2-3 ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਮਾਲਵਾ ਨਹਿਰ ਦਾ ਉਦਘਾਟਨ ਕਰਕੇ ਆਏ ਆਂ ਹਰੀਕੇ ਪੱਤਨ ਤੋਂ ਰਾਜਸਥਾਨ ਦੇ ਬਾਰਡਰ ਤੱਕ ਜਾਊਗੀ 149 ਕਿਲੋਮੀਟਰ ਲੰਬੀ ਹੈ 50 ਫੁੱਟ ਉੱਪਰੋਂ ਚੌੜੀ ਹੈ ਸਾਢੇ ਫੁੱਟ ਸਾਢੇ 12 ਫੁੱਟ ਗਹਿਰਾਈ ਹੈ 515 520 모ਗੇ ਨੇ 2 ਲੱਖ ਏਕੜ ਨੂੰ ਪਾਣੀ ਮਿਲੂਗਾ ਜੀ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣ ਰਹੀ ਹੈ ਆਜ਼ਾਦੀ ਤੋਂ ਬਾਅਦ ਉਹ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਕਹਿੰਦੇ ਵੀ ਇਸ ਤੋਂ ਪਹਿਲਾਂ ਕਿਉਂ ਨਹੀਂ ਸੋਚਿਆ ਕਿਸੇ ਨੇ ਨਹਿਰ ਬਣਾਉਣ ਦਾ ਉਹ ਮੈਂ ਕਿਹਾ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਖਤਮ ਹੁੰਦੀਆਂ ਹੋਣ ਉਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਸਿਰਫ ਨਹਿਰ ਹੀ ਦੇਖੀ ਔਰ ਨਹਿਰ ਸਾਡੇ ਖੇਤ ਮੁੱਕਦੀ ਹੈ ਉਹਨਾਂ ਨੂੰ ਮੋਗਿਆਂ ਦਾ ਕੀ ਦਰਦ ਮੈਂ ਕਹਿੰਦਾ ਸਾਨੂੰ ਪੁੱਛ ਕੇ ਦੇਖੋ ਨਾ ਇੱਕ ਇੱਕ ਮਿੰਟ ਪਿੱਛੇ ਬੰਦਾ ਵੜ ਦਿੰਨੇ ਆਂ ਅਸੀਂ ਜਾਂ 2 ਇੰਚ ਮੋਗਾ ਉੱਪਰ ਚੱਕਣਾ ਜਾਂ ਥੱਲੇ ਕਰਨਾ ਬੰਦਾ ਵੜ ਦਿੰਨੇ ਆਂ ਅਸੀਂ ਸੋ ਵੀਰੋ ਉਹੀ ਬੰਦਾ ਦਰਦ ਜਾਣ ਸਕਦਾ ਜਿਹੜਾ ਜਿਹਨੇ ਦਰਦ ਇਹ ਪਿੰਡੇ ਤੇ ਹੰਢਾਇਆ ਹੋਣ ਪਾਣੀ ਦੀ ਕੀਮਤ ਦਾ ਉਹਨੂੰ ਹੀ ਪਤਾ ਹੁੰਦਾ ਜਿਹੜਾ ਜੈਸਲਮੇਰ ਦੇ ਟਿੱਬਿਆਂ 'ਚ ਪਿਆਸਾ ਰਿਹਾ ਹੋਵੇ ਜਿਨ੍ਹਾਂ ਦੇ ਘਰੇ ਹਰੇਕ ਬਾਥਰੂਮ 'ਚ ਤਿੰਨ ਤਿੰਨ ਟੂਟੀਆਂ ਇੰਝ ਚੱਲੀ ਜਾਂਦੀਆਂ ਸਾਰਾ ਦਿਨ ਉਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ ਹੈ ਤਪਕੇ-ਤਪਕੇ ਦੀ ਵੈਲੀ ਉਹਨੂੰ ਪਤਾ ਹੈ ਜਿਹੜਾ ਬੀਕਾਂ ਨੇ ਜਾਂ ਜੈਸਲਮੇਰ ਦੇ ਟਿੱਬਿਆਂ 'ਚ ਪਿਆਸਾ ਰਿਹਾ ਹੋਵੇ ਸੋ ਅੱਜ ਤੁਸੀਂ ਇੱਥੇ ਪਹੁੰਚੇ ਹੋ ਇੱਕ ਨਵਕਲੀ ਕਿਸਮ ਦਾ ਪ੍ਰੋਗਰਾਮ ਹੈ ਕੋਈ ਰਾਜਨੀਤਿਕ ਗੱਲ ਮੈਂ ਜ਼ਿਆਦਾ ਨਹੀਂ ਕਰਨੀ ਕਰੀਏ ਵੀ ਕੀ ਉਹ ਤਾਂ ਮੂਰੋ ਖਤਮ ਤਾਂ ਹੋਇਆ ਪਿਆ ਕੰਮ ਸਾਰਾ ਤੁਸੀਂ ਦੇਖੀ ਹੁਣ ਜਨ ਦੇ ਹੋਗੇ ਰੋ ਜੀ ਮੈਂ ਆਇਆ ਨਹੀਂ ਕੀਤਾ ਜੀ ਮੇਰੀ ਆਂ ਭੁੱਲਾ ਨੇ ਜੀ ਮੇਰੇ ਆਉਣ ਨੇ ਜੀ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਕੀ ਕਹਿਣਾ ਚਾਹੋਗੇ ਉਹ ਮੈਂ ਕਿਹਾ ਮਾਫੀ ਭੁੱਲਾਂ ਦੀ ਹੁੰਦੀ ਹੈ ਗੁਨਾਹਾਂ ਦੀ ਨਹੀਂ ਹੁੰਦੀ ਗੁਨਾਹਾਂ ਦੀ ਸਜ਼ਾ ਹੁੰਦੀ ਹੈ ਗੁਨਾਹ ਕੀਤੇ ਹੋਏ ਨੇ ਤੁਸੀਂ ਗੁਨਾਹ ਗੁਨਾਹ ਕੀਤੇ ਹੋਏ ਨੇ ਜੀ ਔਰ ਜਾਣੇ ਅਣਜਾਣੇ ਚ ਭੁੱਲ ਹੁੰਦੀ ਐ ਜਾਨ ਬੁਝ ਕੇ ਕੀਤਾ ਹੋਇਆ ਗੁਨਾਹ ਹੁੰਦਾ ਸਾਡੇ ਕੋਲੇ ਵੀ ਕਿਉਂਕਿ ਕੇਸ ਚੱਲਦਾ ਔਰ ਕੇਸ ਇੰਨੇ ਵਿਗਾੜੇ ਪਏ ਨੇ ਆਪ ਹੀ ਤਾਂ ਹੈਗੇ ਸੀਗੇ ਜੀ ਅਸੀਂ ਨਮਿਆਂ ਨਮੇ ਤੋਂ ਨਮੇ ਅਸੀਂ ਐਵੀਡੈਂਸ ਇਕੱਠੇ ਕਰ ਰਹੇ ਆਂ ਕੁਝ ਬੰਦੇ ਜਿਹੜੇ ਉਦੋਂ ਨਹੀਂ ਬੋਲਦੇ ਸੀ ਆਏ ਨੇ ਨਵੇਂ-ਨਵੇਂ ਦਸਤਾਵੇਜ਼ ਸਾਡੇ ਕੋਲੇ ਆ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵਾਅਦਾ ਕੀਤਾ ਹੋਇਆ ਹੈ ਕਿਉਂਕਿ ਦਰਦ ਹਰੇਕ ਨੂੰ ਹੈ ਇੱਥੇ ਕਿ ਸਾਡੇ ਗੁਰੂ ਸਾਹਿਬ ਦੀ ਜੋ ਬੇਅਦਬੀ ਹੋਈ ਹੈ ਗਲੀਆਂ ਚਰੋਲੀ ਹੈ ਬਾਣੀ ਉਹਦਾ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ ਉਹਦੀ ਉਹਦੇ ਦੋਸ਼ੀਆਂ ਨੂੰ ਹੁਣ ਕਰੀਏ ਕੀ ਦੋਸ਼ੀਆਂ ਨੇ ਤਾਂ ਆਪ ਹੀ ਜਾਂਚ ਕੀਤੀ ਹੈ ਲੋਕਾਂ ਨੇ ਤਾਂ ਸਜ਼ਾ ਦੇ ਰੱਖੀ ਹੈ ਨਾ ਪਹਿਲਾਂ ਹੀ ਤਿੰਨ ਕਚਹਿਰੀਆਂ ਹੁੰਦੀਆਂ ਨੇ ਦੋਸਤੋ ਇੱਕ ਲੋਕਾਂ ਦੀ ਇੱਕ ਰੱਬ ਦੀ ਟਿਕਾ ਜਿਹੜੀਆਂ ਆਮ ਕਚੈਰੀਆਂ ਨੇ ਲੋਕਾਂ ਵਾਲੀ ਤੇ ਰੱਬ ਵਾਲੀ ਕਚੈਰੀ ਚ ਤਾਂ ਉਹਨਾਂ ਨੇ ਸਜ਼ਾ ਦੇ ਰੱਖੀ ਐ ਲੋਕਾਂ ਨੇ ਵੀ ਦੇਤੀ ਰੱਬ ਨੇ ਵੀ ਦੇਤੀ ਆਹ ਕਚੈਰੀਆਂ ਜਿਹੜੀਆਂ ਨੇ ਉਹਦੇ ਚ ਚਲੋ ਠੀਕ ਐ ਵਕੀਲ ਮਹਿੰਗੇ ਕਰ ਲੋਂਗੇ ਗਵਾਹਾਂ ਨੂੰ ਇੱਧਰ ਉੱਧਰ ਕਰ ਲੋਂਗੇ ਕੁਝ ਕਰ ਲੋਂਗੇ ਜਗਾੜ ਪਰ ਜਦੋਂ ਐਵੀਡੈਂਸ ਇਕੱਠੇ ਹੋ ਗਏ ਇਹ ਸਾਡਾ ਵਾਅਦਾ ਕੀਤਾ ਹੋਇਆ ਮੇਰਾ ਵੀ ਤੁਹਾਡੇ ਨਾਲ ਵਾਅਦਾ ਹੈ ਕਿਉਂ ਨਾਲੇ ਚੰਦ ਦਿਨਾਂ ਦੇ ਵਿੱਚ ਸਾਡੇ ਕੋਲੇ ਨਵੇਂ ਕੁਝ ਦਸਤਾਵੇਜ਼ ਤਿਆਰ ਹੋਏ ਨੇ ਲੂਹ ਕੰਡੇ ਖੜੇ ਕਰਨ ਵਾਲੇ ਨੇ ਸੋਚ ਹੀ ਨਹੀਂ ਸਕਦੇ ਆਪਾਂ ਕਿ ਇੰਨੇ ਵੀ ਕੋਈ ਬੰਦੇ ਗਿਰ ਸਕਦੇ ਆ ਕਿ ਆਪਦੇ ਗੁਰੂ ਗਲੀਆਂ ਤੇ ਰੋਲਣ ਵਾਸਤੇ ਤਿਆਰ ਹੋ ਜਾਣ ਜਾਂ ਵੋਟਾਂ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਹੋ ਜਾਣ ਤੇ ਹੁਣ ਮਾਫੀਆ ਮੰਗਦੇ ਫਿਰਦੇ ਆ ਉੱਥੇ ਹੁਣ ਉਹ ਪਹਿਲਾਂ ਵਾਲੇ ਵੀ ਦੂਜਾ ਜਿਹੜਾ ਗਰੁੱਪ ਹੈ ਉਹ ਵੀ ਕਹਿੰਦੇ ਆ ਸਾਡੀ ਗਲਤੀ ਹੋ ਗਈ ਸਾਥੋ ਬੋਲਿਆ ਨਹੀਂ ਗਿਆ 8 ਸਾਲ ਪਹਿਲਾਂ ਦੀ ਗੱਲ ਹੈ ਬੋਲਿਆ ਨਹੀਂ ਗਿਆ ਇਹਦਾ ਕੀ ਮਤਲਬ ਹੋ ਗਿਆ ਜੀ ਸੋ ਇਸ ਕਰਕੇ ਸਾਰੇ ਧਰਮਾਂ ਨੂੰ ਅਸੀਂ ਚਾਹੁੰਦੇ ਹਾਂ ਸਾਰੇ ਧਰਮਾਂ ਦੇ ਜਿਨ੍ਹਾਂ پاک ਪਵਿੱਤਰ ਗ੍ਰੰਥ ਨੇ ਜਿਨ੍ਹਾਂ پاک ਪਵਿੱਤਰ ਉਹਨਾਂ ਦੇ ਉਹ ਸਾਰੇ ਸੇਫ ਰਹਿਣੇ ਚਾਹੀਦੇ ਤੁਸੀਂ ਨਿੰਮ ਨੂੰ ਪੂਜ ਕੇ ਤੁਹਾਨੂੰ ਸੰਤੁਸ਼ਟੀ ਮਿਲਦੀ ਹੈ ਤਾਂ ਮੈਨੂੰ ਕੋਈ ਹੱਕ ਨਹੀਂ ਕਿ ਮੈਂ ਤੁਹਾਨੂੰ ਇਹ ਕਹਾਂ ਤੇਰੇ ਨਿੰਮ ਨਾਲੋਂ ਮੇਰੀ ਟਾਲੀ ਚੰਗੀ ਹੈ ਨਾ ਜਿੱਥੇ ਸੰਤੁਸ਼ਟੀ ਮਿਲਦੀ ਹੈ ਮਿਲ ਲਓ ਗੱਲ ਤਾਂ ਸੰਤੁਸ਼ਟੀ ਦੀ ਹੈ ਸੋ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਅਸੀਂ ਉਹਨਾਂ ਨੂੰ ਜੀਵਤ ਗੁਰੂ ਦਾ ਦਰਜਾ ਦਿੰਨੇ ਆ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੇਓ ਗ੍ਰੰਥ ਸੋ ਅਸੀਂ ਉਹਨਾਂ ਦੀ ਜੇ ਸਾਡੇ ਆਪ ਦੇ ਘਰ ਹੀ ਬੇਅਦਬੀ ਹੋਊਗੀ ਫਿਰ ਬਗਾਨਿਆਂ ਥਾਵਾ ਤੋਂ ਅਸੀਂ ਕਿਉਂ ਉਮੀਦ ਕਰਾਂਗੇ ਕਿਵੇਂ ਉਮੀਦ ਕਰਾਂਗੇ ਰੁਕੂਗਾ ਤਾਂ ਜੇ ਮਿਸਾਲੀ ਸਜਾਵਾਂ ਮਿਲਣਗੀਆਂ ਇੱਥੇ ਹਰ ਜਲਦੀ ਮਿਲਣਗੀਆਂ ਇਹ ਰਾਜ ਕਰਨਾ ਇਹ ਪ੍ਰਧਾਨਗੀਆਂ ਇਹ ਮੰਤਰੀ ਮੁੱਖ ਮੰਤਰੀ ਤਾਂ ਛੋਟੀਆਂ ਗੱਲਾਂ ਨੇ ਜੀ ਜੇ ਕਿਤੇ ਤੁਹਾਨੂੰ ਸੇਵਾ ਦਾ ਮੌਕਾ ਮਿਲ ਜੇ ਔਰ ਸੇਵਾ ਤੁਹਾਡੀ ਲੱਗ ਜੇ ਉਦੋਂ ਵੱਡੀ ਕੋਈ ਮਾਨਸਿਕ ਸੰਤੁਸ਼ਟੀ ਨਹੀਂ ਹੋ ਸਕਦੀ ਸੁਤਾਈਆਂ ਮੈਂ ਅੱਜ ਗੁਰੂ ਸਾਹਿਬ ਦੀ ਬਾਣੀ ਚੋਂ ਸ਼ੁਰੂ ਕੀਤਾ ਤੇ ਹੁਣ ਆਉਣ ਅੱਜ ਇੱਕ ਨਵੀਂ ਸਕੀਮ ਹੈ ਉਹ ਕਾਰਬਨ ਕ੍ਰੈਡਿਟ ਵਾਲੀ ਸੈਂਟਰ ਨੇ ਪੈਸੇ ਦੇਣੇ ਆਪਾਂ ਬੂਟੇ ਲਾਉਣੇ ਆ ਤੇ ਆਪਾਂ ਨੂੰ 45 ਕਰੋੜ ਰੁਪਏ ਆ ਗਿਆ ਚਾਰ ਕਿਸ਼ਤਾਂ ਚ ਵੰਡਣਾ ਹੈ ਉਹ ਅੱਜ ਵੰਡਿਆ 3686 ਕਿਸਾਨ ਔਰ ਮੈਂ ਚਾਹੂੰਗਾ ਥੋੜਾ ਸੌਖਾ ਕਰ ਦਈਏ ਇਹਨੂੰ ਵਿੱਕੇ ਮੇ ਬੀਜਣਾ ਹੁੰਦਾ ਜੀ ਕਿਹੜਾ ਬੂਟਾ ਲਾਉਣਾ ਹੁੰਦਾ ਜੀ ਸ਼ਾਇਦ ਨਾਮ ਪਤਾ ਹੋਵੇ ਬਹੁਤਿਆਂ ਨੂੰ ਥੋੜੇ ਜਿਹਾ ਵੀ ਨਹੀਂ ਪਤਾ ਹੋਣਾ ਮੈਂ ਚਾਹੂੰਗਾ ਜਿਨ੍ਹਾਂ ਨੂੰ ਅੱਜ ਕੋਈ ਨਾਂ ਜਿਹੜੇ ਮਿਲੇ ਨੇ ਨਾਮ ਉਹ ਜੇ ਕੋਈ ਦੱਸ ਸਕਦਾ ਕਿਉਂਕਿ ਉਹ ਅੱਛਾ ਜੀ ਸਿਆਣੇ ਕਹਿੰਦੇ ਆ ਤਜਰਬਾ ਉਹ ਕੰਗਾ ਹੈ ਤਜਰਬਾ ਉਹ ਕੰਗਾ ਹੈ ਜਿਹੜਾ ਬੰਦੇ ਨੂੰ ਉਸ ਵੇਲੇ ਮਿਲਦਾ ਜਦੋਂ ਬੰਦਾ ਗੰਜਾ ਹੋ ਜਾਂਦਾ ਉਦੋਂ ਕੰਗੇ ਦੀ ਲੋੜ ਨਹੀਂ ਰਹਿੰਦੀ ਇਸ ਕਰਕੇ ਸਿਆਣਾ ਬੰਦਾ ਉਹੀ ਹੈ ਜਿਹੜਾ ਦੂਜੇ ਦੇ ਤਜਰਬੇ ਨੂੰ ਵਰਤ ਕੇ ਕੰਗਾ ਉਦੋਂ ਲੈ ਲੇ ਜਦੋਂ ਉਹਦੇ ਕੋਲ ਵਾਲ ਹੋਣ ਸਵੈਸ ਕਰਕੇ ਕਿਸੇ ਦਾ ਐਕਸਪੀਰੀਅੰਸ ਯੂਜ਼ ਕਰਨਾ ਇਸਤੇਮਾਲ ਕਰਨਾ ਚੰਗਾ ਤਜਰਬਾ ਕਾਮਯਾਬ ਤਜਰਬਾ ਇਸਤੇਮਾਲ ਕਰਨਾ ਕੋਈ ਹਰਜ ਨਹੀਂ ਸੋ ਮੈਂ ਇਸ ਗੱਲ ਦੀ ਵਧਾਈ ਵੀ ਦਿਨਾ ਸਾਰਿਆਂ ਨੂੰ ਕਿ ਤੁਸੀਂ ਇਨੀ ਭਾਰੀ ਗਿਣਤੀ ਚ ਇੱਥੇ ਆਏ ਹੋ ਗਰਮੀ ਹੈ ਪਰ ਨਾਲ ਨਾਲ ਇਹ ਵੀ ਦੱਸ ਦੇਣਾ ਕਿ ਇਸ ਤੋਂ ਪਹਿਲਾਂ ਕਦੇ ਆਉਣਾ ਜਾਣਾ ਮੰਤਰੀਆਂ ਦਾ ਤਾਂ ਚਲੋ ਫੇਰ ਵੀ ਹੋਣਾ ਮੁੱਖ ਮੰਤਰੀ ਦਾ ਬਿਲਕੁਲ ਹੀ ਹੈ ਨਹੀਂ ਸੀਗਾ ਮਤਲਬ ਮੈਨੂੰ ਅਫਸਰ ਤਾਂ ਚਲੋ ਜਿਹੜੇ ਸਿਕਿਉਰਿਟੀ ਵਾਲੇ ਤਾਂ ਉਹੀ ਨੇ ਨਾ ਜਿਹੜੇ ਪਹਿਲਾਂ ਸੀ ਉਹ ਕਹਿੰਦੇ ਜੀ ਪਹਿਲਾਂ ਸਾਨੂੰ ਗੱਡੀਆਂ ਸਟਾਰਟ ਕਰਨੀਆਂ ਪੈਂਦੀਆਂ ਸੀ ਅੱਧਾ ਤਾਂ ਘੰਟਾ ਤਾਂ ਕਿ ਬੈਟਰੀ ਨਾ ਸੌਂ ਜੇ ਕਿਉਂਕਿ ਕਿਹੜਾ ਕਿਤੇ ਜਾਣਦੇ ਸੀ ਜੀ ਮਹੀਨਾ ਮਹੀਨਾ ਕਹਿੰਦਾ ਗੱਡੀਆਂ ਖੜੀਆਂ ਨੇ ਘਰੇ ਗੱਡੀਆਂ ਸਟਾਰਟ ਕਰਕੇ ਫੇਰ ਬੰਦ ਕਰਕੇ ਫੇਰ ਅਸੀਂ ਵੀ ਕਹਿੰਦੇ ਬਹਿ ਜਾਂਦੇ ਸੀ ਤੇ ਹੁਣ ਹਰ ਰੋਜ਼ ਗੱਡੀਆਂ ਨਿਕਲਦੀਆਂ ਨੇ ਪੰਜਾਬ 'ਚ ਕਿਤੇ ਨਾ ਕਿਤੇ ਜਾਣੇ ਕੱਲ ਮੈਂ ਐਵੇਂ ਜਾਂਦਾ ਜਾਂਦਾ ਰਾਜਪੁਰੇ ਤਹਿਸੀਲ 'ਚ ਖੜ ਗਿਆ ਤੁਸੀਂ ਦੇਖਿਆ ਹੁਣ ਰਾਜਪੁਰੇ ਤਹਿਸੀਲ 'ਚ ਜਾ ਕੇ ਮੈਂ ਪੁੱਛਿਆ ਲੋਕਾਂ ਨੂੰ ਵੀ ਦੱਸੋ ਕੋਈ ਰਿਸਟਰੀ 'ਚ ਕੋਈ ਦਿੱਕਤ ਕੋਈ ਵੱਧ ਪੈਸੇ ਘੱਟ ਮੰਗਦਾ ਕੋਈ ਹੋਰ ਕਰਦਾ ਜਾਂ ਕੋਈ ਬੁੱਧਵਾਰ ਵੀਰਵਾਰ ਕਹਿੰਦਾ ਕਹਿੰਦੇ ਨਾ ਜੀ ਤੁਸੀਂ ਵੀ ਦੱਸ ਦਿਓ ਇੱਕ ਵਾਰ ਮੈਂ ਤੁਹਾਡੇ ਵੀ ਆਇਆ ਸੀ ਇੱਥੇ ਹੈਨਾ ਸੋ ਮੈਂ ਅੱਜ ਵੀ ਮੈਂ ਕਹਿਣਾ ਚਾਹਣਾ ਮੀਡੀਆ ਰਾਹੀਂ ਜਿੰਨੇ ਪੰਜਾਬ ਚ ਸਰਕਾਰੀ ਦਫ਼ਤਰ ਨੇ ਭਾਵੇਂ ਉਹ ਪਟਵਾਰਖਾਨੇ ਨੇ ਤਹਿਸੀਲਾਂ ਨੇ ਭਾਵੇਂ ਉਹ ਹਸਪਤਾਲ ਨੇ ਸਕੂਲ ਨੇ ਜਿੰਨੇ ਵੀ ਸਰਕਾਰੀ ਮੁਲਾਜ਼ਮ ਨੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਬਹੁਤ ਵੱਡੀਆਂ ਵੱਡੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਤੁਹਾਨੂੰ ਲੋਕਾਂ ਦੇ ਟੈਕਸ ਦੇ ਪੈਸੇ ਚੋਂ ਤੁਸੀਂ ਤਨਦੇਹੀ ਨਾਲ ਫਰਜ਼ ਨਿਭਾਓ ਲੋਕਾਂ ਦੇ ਕੰਮ ਨੂੰ ਆਪਣਾ ਕੰਮ ਸਮਝ ਕੇ ਕੰਮ ਕਰੋ ਅਰਜੀ ਬਗਾ ਕੇ ਨਾ ਮਾਰਿਆ ਕਰੋ ਤੁਸੀਂ ਸਗੋਂ ਇਹ ਕਹੋ ਕੋਈ ਗੱਲ ਨਹੀਂ ਬਜ਼ੁਰਗੋ ਤੁਸੀਂ ਬੈਠੋ ਇੱਕ ਅਦਾ ਕਾਗਜ਼ ਘੱਟਾ ਮੈਂ ਕਰਾਉਣਾ ਪੂਰਾ ਉਹਦੇ ਨਾਲ ਬਜ਼ੁਰਗ ਜਿਹੜੀਆਂ ਦੁਆਵਾਂ ਦੇਊਗਾ ਉਹਦੀ ਕੋਈ ਕੀਮਤ ਨਹੀਂ ਕਿਸੇ ਕਰੰਸੀ 'ਚ ਮੈਂ ਇਹ ਕਹਿਣਾ ਚਾਹਨਾ ਕਿ ਆਪਣੇ ਆਪਣੇ ਕੰਮ ਤੰਦੇ ਨਾ ਕਰੋ ਮੇਰੇ ਬਾਰੇ ਮੈਂ ਇਹ ਕਹਿਣਾ ਚਾਹਨਾ ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਸਕੂਲ 'ਚ ਆ ਜਾਂ ਕਦੋਂ ਕਿਹੜੀ ਤਹਿਸੀਲ 'ਚ ਆ ਜਾਂ ਕਦੋਂ ਕਿਹੜੇ ਦਫ਼ਤਰ 'ਚ ਆ ਜਾਂ ਫਿਰ ਮੈਨੂੰ ਨਾ ਕਿਓ ਕਿ ਸਸਪੈਂਡ ਕਰਤਾ ਜੀ ਐਂ ਹੋ ਗਿਆ ਜੀ ਮੈਂ ਤਾਂ ਰੋਟੀ ਖਾਣ ਗਿਆ ਹੋਇਆ ਸੀ ਜੀ ਮੇਰੀ ਭੂਆ ਦੇ ਮੁੰਡੇ ਦਾ ਪਿਆ ਸੀ ਜੀ ਇਹ ਬਹਾਨੇ ਚੱਲਣੇ ਨਹੀਂ ਹੈਗੇ ਬਹੁਤ ਹੋ ਗਿਆ ਹੁਣ ਸੁਖੱਜਲ ਖੁਆਰੀਆਂ ਆਮ ਲੋਕਾਂ ਦੀਆਂ ਬਰਦਾਸ਼ਤ ਨਹੀਂ ਹੋਣਗੀਆਂ ਸਰਕਾਰ ਤੁਹਾਡੇ ਦਵਾਰ ਨਾਂ ਦਾ ਪ੍ਰੋਗਰਾਮ ਚੱਲਦਾ ਹੈ ਅਫਸਰ ਜਾਂਦੇ ਆ ਉੱਥੇ ਜਲੰਧਰ ਹੁਣ ਤਾਂ ਤੁਹਾਨੂੰ ਹੋਰ ਵੀ ਸੌਖਾ ਹੋ ਗਿਆ ਜਲੰਧਰ ਚਾਰ ਹਫ਼ਤੇ ਦੋ ਦਿਨ ਬੈਠਿਆ ਕਰਾਂਗੇ ਦੋ ਦਿਨ ਮੈਂ ਲਾਇਆ ਅਗਲੇ ਦੋ ਦਿਨ ਦਾ ਇੱਕ ਅੱਜ ਜਾਂ ਕੱਲ ਚ ਅਨਾਉਂਸ ਕਰ ਦਾਂਗੇ थोड़ी जान चंडीगढ़ जाने की लड़ ही नहीं चाली किलोमीटर जलंधर उतने आ जा करो दो दिन उ मैं बैठूंगा कोई काम है सीधा मेरे को आओ तु जलंधर पहला भी किस समय राजधानी रही है वो तो हशियारपुर रही है पंजाब जोड़ा पंजाब यूनिवर्सिटी है पहला हशियारपुर होंगी सी लाहौर तो फिर गई है चंडीगढ़ सो हशियारपुर भी राजधानी रही है पढ़े लिखे लोग है दुआबे कोई किसीम का कम हो ਤੁਹਾਡੇ ਨੇੜੇ 30-40 ਕਿਲੋਮੀਟਰ ਤੇ ਜਲੰਧਰ ਦੋ ਦਿਨ ਆਇਆ ਕਰਾਂਗੇ ਚੰਡੀਗੜ੍ਹ ਆਣਾ ਚੰਡੀਗੜ੍ਹ ਆ ਜਾਓ ਜਦੋਂ ਮਰਜ਼ੀ ਆ ਜਾਓ ਤੁਹਾਡੇ ਨਾਲ ਆ ਤੁਹਾਡੇ ਵਰਗੇ ਆ ਤਾਂ ਐਂ ਰਹਿਣਾ ਐਂ ਰਹਿਣਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਪੰਜਾਬ 4 ਮਹੀਨਾਵਾਂ ਦੇ ਇਲੈਕਸ਼ਨ ਕੋਰਟ ਚੋਂ ਨਿਕਲਿਆ 16 ਮਾਰਚ ਨੂੰ ਦੇਸ਼ ਦੀਆਂ ਚੋਣਾਂ ਦਾ ਕੋਡ ਲੱਗ ਗਿਆ ਸੀ 4 ਜੂਨ ਤੱਕ 5 ਜੂਨ ਨੂੰ ਖੁੱਲਿਆ 11 ਜੂਨ ਨੂੰ ਜਲੰਧਰ ਵਾਲਾ ਲੱਗ ਗਿਆ ਫਿਰ 10 ਜੁਲਾਈ ਤੱਕ 13 ਜੁਲਾਈ ਤੱਕ ਹੁਣ ਫਾਈਲਾਂ ਮੂਵ ਹੋਣ ਲੱਗੀਆਂ ਨੇ ਜੋ ਵੀ ਹੁਸ਼ਿਆਰਪੁਰ ਵਾਸਤੇ ਮੈਂ ਪ੍ਰੋਜੈਕਟ ਵੀ ਬਹੁਤ ਸਾਰੇ ਸਾਈਨ ਕੀਤੇ ਨੇ ਹੁਣ ਫਾਈਲਾਂ ਮੂਵ ਹੋਣ ਲੱਗੀਆਂ ਨੇ ਹੁਸ਼ਿਆਰਪੁਰ ਸ਼ਹਿਰ ਵਾਸਤੇ ਸਫਾਈ ਵਾਸਤੇ ਸੀਵਰੇਜ ਵਾਸਤੇ ਆਲੇ-ਦਾਲ ਦੇ ਪਿੰਡਾਂ ਵਾਸਤੇ ਟੋਬਿਆਂ ਵਾਸਤੇ ਤੇ ਕੰਢੀ ਤੇ ਬੀ ਤੇ ਏਰੀਏ ਦੇ ਇਲਾਕੇ ਦੇ ਲੋਕਾਂ ਵਾਸਤੇ ਕੋਈ ਖਜ਼ਾਨੇ 'ਚ ਕਮੀ ਨਹੀਂ ਕੋਈ ਖਜ਼ਾਨਾ ਖਾਲੀ ਨਹੀਂ ਤੁਹਾਡੇ ਤੁਸੀਂ ਉਹ ਖਜ਼ਾਨਾ ਭਰਨ ਵਾਲੇ ਹੋ ਤੁਹਾਨੂੰ ਹੀ ਦੇਣਾ ਹੈ ਪੈਸਾ ਸਰਕਾਰ ਕੋਲੇ ਪੈਸਾ ਪਬਲਿਕ ਕੋਲੇ ਆਉਂਦਾ ਹੈ ਪਬਲਿਕ ਕੋਲੇ ਜਾਣਾ ਚਾਹੀਦਾ ਇਸ ਤੋਂ ਪਹਿਲਾਂ ਲੋਕਾਂ ਤੋਂ ਤਾਂ ਲੈ ਲੈਂਦੇ ਸੀ ਪਰ ਆਪਦੇ ਪੁੱਤ-ਪੋਤਿਆਂ ਦੇ ਘਰ ਭਰਦੇ ਸੀ ਉਹ ਹੁਣ ਕੰਮ ਬੰਦ ਹੋ ਗਿਆ ਅੱਜ ਕੇਜਰੀਵਾਲ ਨੂੰ ਅੰਦਰ ਕੀਤਾ ਹੋਇਆ ਝੂਠਾ ਪਰਚਾ ਪਾ ਕੇ ਚਲੋ ਕੇਜਰੀਵਾਲ ਨੂੰ ਅੰਦਰ ਕਰ ਲਓਗੇ ਪਰ ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ ਜਿਹੜੇ ਕਰੋੜਾਂ ਕੇਜਰੀਵਾਲ ਦੀ ਸੋਚ ਵਰਗੇ ਲੋਕ ਪੈਦਾ ਹੋਗੇ ਦੇਸ਼ 'ਚ ਉਹਨਾਂ ਦਾ ਕੀ ਕਰੋਗੇ ਫਿਰ